ਕੱਲੀ ਹਿੰਦ ਸਰਕਾਰ ਨੂੰ ਨਹੀਂ, ਸਟੇਟ ਨੂੰ ਨਹੀਂ, ਦੁਨੀਆ ਨੂੰ ਦੱਸ ਦਿੱਤਾ ਕਿ ਦੁਨੀਆ ਦੀਆਂ ਡੈਮੋਕ੍ਰੈਟਿਕ ਸਰਕਾਰਾਂ ਨੂੰ ਇੱਕ ਸੁਨੇਹਾ ਦਿੱਤਾ ਹੈ ਕਿ ਸਿੱਖ ਅੱਜ ਵੀ ਉਸ ਸੋਚ ਦੇ ਧਾਰਨੀ ਹੈ, ਉਵੇਂ ਹੀ ਖੜੇ ਆ, ਉਵੇਂ ਹੀ ਡਟ ਕੇ ਉਹਨਾਂ ਸ਼ਹੀਦਾਂ ਨੂੰ ਅਪਣਾ ਕੇ ਉਹਨਾਂ ਦੇ ਵਾਰਸ ਬਣ ਕੇ ਬੈਠੇ ਆ।
ਗੁਰਦੀਪ ਸਿੰਘ ਬਠਿੰਡਾ ਸਾਡੇ ਨਾਲ ਜੁੜ ਚੁੱਕੇ। ਬਠਿੰਡਾ ਸਾਹਿਬ, ਦੋ ਸੀਟਾਂ ਦਾ ਭਾਈ ਸਾਹਿਬ ਨੇ ਜ਼ਿਕਰ ਕੀਤਾ, ਦਲ ਖਾਲਸਾ ਦੇ ਉਸ ਉਪਰਾਲੇ ਦਾ ਜ਼ਿਕਰ ਕੀਤਾ ਕਿ ਦਲ ਖਾਲਸਾ ਇੱਕ ਵੱਡਾ ਉਪਰਾਲਾ ਵੀ ਆ। ਇਹਨਾਂ ਦੋਵਾਂ ਚੀਜ਼ਾਂ ਨੂੰ ਕਿਵੇਂ ਵੇਖਦੇ ਹੋ ਕਿ ਚਾਲੀ ਸਾਲ ਦੀ ਪੀੜ, ਚਾਰ ਦਹਾਕੇ ਦੀ ਪੀੜ ਵੀ ਸਿੱਖ ਹੰਢਾ ਰਿਹਾ ਜੀ?
ਚਾਲੀ ਸਾਲ ਤੋਂ ਨਹੀਂ, ਪਝੱਤਰ ਸਾਲਾਂ ਤੋਂ ਇੱਕ ਵੀ ਸਮੱਸਿਆ ਹੱਲ ਨਹੀਂ ਕੀਤੀ ਗਈ। ਦਸ ਦਸ ਲੱਖ ਲੋਕ ਅਸੀਂ ਸ਼ਹੀਦ ਕਰਵਾ ਕੇ, ਕਤਲ ਕਰਵਾ ਕੇ, ਗੁਰਦੁਆਰੇ ਛੱਡ ਕੇ, ਬੇਅਦਬੀਆਂ ਕਰਕੇ ਇਸ ਦੇਸ਼ 'ਚ ਆਏ ਸੀ ਵੀ ਆਜ਼ਾਦੀ ਦਾ ਨਿੱਘ ਮਿਲੇਗਾ। ਉਹ ਜੋ ਕੁਛ ਵਾਪਰਿਆ, ਕਿਤੇ ਦਰਬਾਰ ਸਾਹਿਬ 'ਤੇ ਹਮਲਾ, ਕਿਤੇ ਦਿੱਲੀ ਦੇ ਗਲਾਂ 'ਚ ਟਾਇਰ, ਕਿਤੇ ਸਭ ਤੋਂ ਵੱਡੀ ਗੱਲ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਗਲੀਆਂ 'ਚ ਸਾੜਨੇ ਤੇ ਜਿਨ੍ਹਾਂ ਨੇ ਪਾੜੇ ਗਲੀਆਂ ਸਿੱਟੇ ਉਹਨਾਂ ਨੂੰ ਹਿਫਾਜ਼ਤਾਂ ਕਰਨੀਆਂ, ਇਹ ਸਾਡੀ ਇਸ ਦੇਸ਼ 'ਚ ਪੋਜੀਸ਼ਨ ਕੀ ਹੈ ਸਾਨੂੰ ਸਪਸ਼ਟ ਕਰਦੀ ਹੈ। ਅੱਜ ਦਾ ਜੋ ਦਲ ਖਾਲਸਾ ਵੱਲੋਂ ਉਹਨਾਂ ਸ਼ਹੀਦਾਂ ਦੀ ਯਾਦ 'ਚ ਆਜ਼ਾਦੀ ਮਾਰਚ ਕੀਤਾ ਗਿਆ, ਇਸ ਲਈ ਉਹ ਵਧਾਈ ਦੇ ਪਾਤਰ ਹੈ। ਤੇ ਅਸੀਂ ਸਰਕਾਰਾਂ ਨੂੰ ਤੇ ਸੰਸਾਰ ਭਰ ਦੀਆਂ ਸਰਕਾਰਾਂ ਨੂੰ ਤੇ ਦੁਨੀਆ ਨੂੰ ਕਹਿਣਾ ਚਾਹੁੰਦੇ ਹਾਂ ਕਿ ਸਿੱਖਾਂ ਨੇ ਗੁਨਾਹ ਕੀ ਹੈ, ਸਾਡਾ ਸਾਡਾ ਕਸੂਰ ਕੀ ਹੈ, ਕਿਉਂ ਸਾਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ? ਇਹ ਦੇਸ਼ ਦੀਆਂ ਹਕੂਮਤਾਂ ਦੀ ਬੜੀ ਵੱਡੀ ਬਦਕਿਸਮਤੀ ਹੈ, ਦੇਸ਼ ਦੀ ਬਦਕਿਸਮਤੀ ਹੈ। ਇਹ ਸਿੱਖਾਂ ਦੇ ਜਜ਼ਬਾਤ ਦਾ, ਰੋਸ ਦਾ ਪ੍ਰਗਟਾਵਾ ਹੈ। ਧੰਨਵਾਦ ਜੀ।
ਦੋ ਸੀਟਾਂ ਤੇ ਜਿੱਤਣਾ ਭਾਈ ਅੰਮ੍ਰਿਤਪਾਲ ਸਿੰਘ ਹੋਣ ਜਾਂ ਸਰਬਜੀਤ ਸਿੰਘ ਮਲੋਆ ਨੂੰ, ਇਵੇਂ ਕਿਵੇਂ ਵੇਖਦੇ ਹੋ? ਵੱਡੀ ਸ਼ਮੂਲੀਅਤ ਸੀ ਤੁਹਾਡੀ ਜੇ ਆਪਾਂ ਦੋਵੇਂ ਪਾਸੇ ਦੀ ਗੱਲ ਕਰੀਏ।
ਜਿੱਥੋਂ ਤੱਕ ਜਿਹੜੀ ਇਹ ਦੋ ਸੀਟਾਂ ਦੀ ਜਿੱਤ ਹੈ, ਸ਼ਹੀਦਾਂ ਦੀ ਜਿੱਤ ਹੈ, ਭਾਈ ਬੇਅੰਤ ਸਿੰਘ ਦੀ ਜਿੱਤ ਹੈ, ਪੰਥ ਦੀ ਜਿੱਤ ਹੈ, ਪੰਜਾਬ ਦੀ ਜਿੱਤ ਹੈ। ਜੋ ਕੁਝ ਪਝੱਤਰ ਸਾਲਾਂ 'ਚ ਵਾਪਰਿਆ ਉਸ ਦੀ ਸਿੱਖ ਕੌਮ ਵੱਲੋਂ ਇੱਕ ਆਪਣੇ ਜਜ਼ਬਾਤ ਦਾ, ਰੋਸ ਦਾ, ਗੁੱਸੇ ਦੇ ਪ੍ਰਗਟਾਵੇ ਦੀ ਜਿੱਤ ਹੈ। ਤੇ ਅੱਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਇੱਕ ਪੰਥਕ ਸਰਕਾਰ ਬਣਾਉਣ ਦਾ ਤੇ ਸ਼੍ਰੋਮਣੀ ਕਮੇਟੀ ਤੋਂ ਜਿਹੜੇ ਇਹ ਬੈਠੇ ਆ ਕਾਬਜ਼ ਲੋਕ, ਜਿਨ੍ਹਾਂ ਨੇ ਲੁੱਟ ਕੇ ਖਾਧਾ, ਉਹਨਾਂ ਤੋਂ ਇਹ ਇਹਨਾਂ ਨੂੰ ਆਜ਼ਾਦ ਕਰਾਉਣ ਲਈ ਇੱਕ ਮੁੱਢ ਵੱਝਿਆ।
ਉੱਨੀ ਸੌ ਸਤਾਈ 'ਚ ਕੋਈ ਨਵੀਂ ਰਣਨੀਤੀ ਲੈ ਕੇ ਆ ਰਹੇ ਆ ਪੰਥ?
ਬਿਲਕੁਲ ਜੀ, ਸੌ ਪਰਸੈਂਟ ਨਵੀਂ ਇੱਕ ਪੰਥਕ ਰਾਜਨੀਤੀ ਲੋਕਾਂ ਨੇ ਸਿੱਧ ਕਰਤਾ। ਹੁਣ ਜਿਹੜੀਆਂ ਜਥੇਬੰਦੀਆਂ ਦੇ ਆਗੂ ਉਹਨਾਂ ਦੀ ਜ਼ਿੰਮੇਵਾਰੀ ਹੈ ਵੀ ਇਹਨੂੰ ਸੰਭਾਲ ਕੇ ਅੱਗੇ ਤੋਰਨ।
ਸਿੰਘ ਸਾਹਿਬ, ਤੁਸੀਂ ਕਿਹਾ ਸ਼ੁਰੂਆਤ ਹੋਈ ਆ, ਮੈਂ ਤੁਹਾਡੇ ਲਫ਼ਜ਼ ਸੁਣੇ ਸੀ, ਕੀ ਲੱਗਦਾ ਇਹ ਸ਼ੁਰੂਆਤ ਆ ਸਿੱਖ ਰਾਜਨੀਤੀ ਦੀ ਕੋਈ ਨਵੀਂ ਲੈ ਕੇ ਆ ਰਹੇ ਹੋ?
ਇਹ ਦੇਖੋ, ਜੋ ਪਿਛਲੇ ਸਾਲਾਂ ਤੋਂ ਜੋ ਕਿਉਂਕਿ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਹੈ, ਅਕਾਲੀ ਦਲ ਨੂੰ ਬੜੀ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਸਰਦਾਰ ਸੁਖਬੀਰ ਸਿੰਘ ਨੇ। ਅੱਧਾ ਕੁ ਅਧਮੋਇਆ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਰਤਾ ਸੀ, ਪਰ ਏਡੀ ਵੱਡੀ ਜਮਾਤ ਨੂੰ ਉਹ ਬਰਦਾਸ਼ਤ ਕਰਦੇ ਆਉਂਦੇ ਸੀ। ਸਰਦਾਰ ਸੁਖਬੀਰ ਸਿੰਘ ਦੀਆਂ ਪੰਥ ਵਿਰੋਧੀ ਗਤੀਵਿਧੀਆਂ, ਸ੍ਰੀ ਗੁਰੂ ਗ੍ਰੰਥ ਵਿਰੋਧੀ ਗਤੀਵਿਧੀਆਂ ਅਤੇ ਰਾਜਨੀਤਿਕ ਤੌਰ ਤੇ ਜਿਹੜੀਆਂ ਸਿੱਖ ਕੌਮ ਦੇ ਵਿਰੋਧੀ ਗਤੀਵਿਧੀਆਂ ਨੇ ਅੱਜ ਕਿੱਥੇ ਲਿਆ ਕੇ ਖੜਾ ਕਰਤਾ। ਅਕਾਲੀ ਦਲ ਨੂੰ ਤੇਰਾਂ ਪਰਸੈਂਟ ਵੋਟ ਪੈ ਗਈ ਤੇ ਜਿਹੜੀਆਂ ਵਿਰੋਧੀ ਸਾਡੀਆਂ ਪਾਰਟੀਆਂ ਸੀ ਜਿਨ੍ਹਾਂ ਦਾ ਨਾਮੋ ਨਿਸ਼ਾਨ ਨਹੀਂ ਸੀ, ਬੀਜੇਪੀ ਵਰਗੀਆਂ ਸਤਾਰਾਂ ਪਰਸੈਂਟ ਵੋਟ ਲੈ ਗਈਆਂ।